ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਹੈ ਜੋ ਉਹ ਇੱਕ ਪੁੱਤਰ ਦੀ ਹੈ ਜੋ ਕਨੇਡਾ ਵਿੱਚੋਂ ਆਪਣੇ ਪਿਤਾ ਨੂੰ ਪੱਤਰ ਲਿਖ ਰਿਹਾ। ਇਸ ਸਟੋਰੀ ਨੂੰ ਐਂਡ ਤੱਕ ਜ਼ਰੂਰ ਸੁਣਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਮੁੰਡਾ ਕਨੇਡਾ ਕੰਮ ਕਰਦਾ ਤੇ ਉਸਦੇ ਮਾਂ-ਬਾਪ ਪਿੰਡ ਵਿੱਚ ਰਹਿੰਦੇ ਨੇ, ਬਜ਼ੁਰਗ ਨੇ, ਬਿਮਾਰ ਨੇ ਤੇ ਲਾਚਾਰ ਨੇ। ਮੁੰਡੇ ਨੇ ਕੁਝ ਸਹਾਇਤਾ ਕਰਨ ਦੀ ਬਜਾਏ ਪਿਤਾ ਨੂੰ ਇੱਕ ਪੱਤਰ ਲਿਖਿਆ। ਇਸ ਨੂੰ ਧਿਆਨ ਨਾਲ ਸੁਣਨਾ ਤੇ ਵਿਚਾਰ ਕਰਨਾ ਕਿ ਪੁੱਤਰ ਨੇ ਜੋ ਲਿਖਿਆ ਉਹ ਸਹੀ ਸੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਤੁਹਾਡੇ ਅਸ਼ੀਰਵਾਦ ਨਾਲ, ਭਾਵਨਾਵਾਂ ਤੇ ਇੱਛਾਵਾਂ ਨਾਲ ਮੈਂ ਕਨੇਡਾ 'ਚ ਵਿਅਸਤ ਹਾਂ। ਇੱਥੇ ਪੈਸਾ, ਬੰਗਲਾ, ਸੁੱਖਾਂ ਦੇ ਸਭ ਸਾਧਨ, ਸਭ ਕੁਝ ਹੈ। ਨਹੀਂ ਹੈ ਤਾਂ ਕੇਵਲ ਸਮਾਂ। ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ, ਤੁਹਾਡੇ ਕੋਲ ਬੈਠ ਕੇ ਗੱਲਾਂ ਕਰਨਾ ਚਾਹੁੰਦਾ ਹਾਂ, ਤੁਹਾਡੇ ਦੁੱਖ ਦਰਦ ਨੂੰ ਵੰਡਾਉਣਾ ਚਾਹੁੰਦਾ ਹਾਂ, ਪਰ ਐਨੀ ਲੰਬੀ ਦੂਰੀ, ਬੱਚਿਆਂ ਦੀ ਪੜ੍ਹਾਈ ਦੀ ਮਜਬੂਰੀ, ਕੰਮ ਧੰਦਾ ਵੀ ਕਰਨਾ ਜ਼ਰੂਰੀ ਹੈ। ਕੀ ਕਰਾਂ? ਚਾਹ ਕੇ ਵੀ ਸਵਰਗ ਵਰਗੇ ਜਨਮ ਸਥਾਨ 'ਤੇ ਮਾਂ-ਪਿਓ ਦੇ ਕੋਲ ਨਹੀਂ ਆ ਸਕਦਾ। ਬਾਪੂ ਜੀ, ਮੇਰੇ ਕੋਲ ਬਹੁਤ ਮੈਸੇਜ ਆਉਂਦੇ ਨੇ। ਮਾਤਾ-ਪਿਤਾ ਸਭ ਕੁਝ ਵੇਚ ਕੇ, ਅਨੇਕਾਂ ਦੁੱਖ ਸਹਿ ਕੇ ਬੱਚਿਆਂ ਨੂੰ ਪੜ੍ਹਾਉਂਦੇ ਨੇ। ਬੱਚੇ ਸਾਰਿਆਂ ਨੂੰ ਛੱਡ ਕੇ ਵਿਦੇਸ਼ ਚਲੇ ਜਾਂਦੇ ਨੇ। ਨਾਲਾਇਕ ਪੁੱਤ ਮਾਤਾ-ਪਿਤਾ ਦੇ ਕਿਸੇ ਕੰਮ ਵੀ ਨਹੀਂ ਆਉਂਦੇ। ਹਾਂਜੀ ਬਾਪੂ ਜੀ, ਪਰ ਬਾਪੂ ਜੀ, ਮੈਂ ਕਿੱਥੇ ਜਾਣਦਾ ਸੀ ਕਿ ਇੰਜੀਨੀਅਰਿੰਗ ਕੀ ਹੁੰਦੀ ਹੈ, ਪੈਸੇ ਦੀ ਕੀਮਤ ਕੀ ਹੁੰਦੀ ਹੈ। ਮੈਨੂੰ ਕੀ ਪਤਾ ਸੀ ਕਨੇਡਾ ਕਿੱਥੇ ਹੈ। ਮੇਰਾ ਕਾਲਜ, ਪੈਸਾ ਤੇ ਕਨੇਡਾ ਬਸ ਤੁਹਾਡੀ ਗੋਦ ਵਿੱਚ ਹੀ ਸੀ। ਪਿਤਾ ਜੀ, ਤੁਸੀਂ ਹੀ ਮੈਨੂੰ ਗੁਰਦੁਆਰੇ ਨਾ ਭੇਜ ਕੇ ਕੋਚਿੰਗ ਲਈ ਭੇਜਿਆ। ਤੁਸੀਂ ਆਪਣੇ ਮਨ ਦੀਆਂ ਇੱਛਾਵਾਂ ਨੂੰ ਪੂਰਾ ਕਰਨ ਦੇ ਲਈ ਮੈਨੂੰ ਆਈਲੈਟਸ ਕਰਵਾਈ, ਕੋਲ ਬਿਠਾ ਕੇ ਪੈਸੇ ਦੀ ਕੀਮਤ ਸਮਝਾਈ ਕਿ ਪੁੱਤ, ਪੈਸੇ ਨਾਲ ਹੀ ਸਭ ਕੁਝ ਆ, ਪੈਸੇ ਨਾਲ ਹੀ ਲੋਕ ਅੱਗੇ ਪਿੱਛੇ ਫਿਰਦੇ ਨੇ। ਪਰ ਬਾਪੂ ਜੀ, ਮੈਂ ਇਕੱਲਾ ਹੋ ਗਿਆ ਹਾਂ। ਤੁਸੀਂ ਕਹਿੰਦੇ ਸੀ ਕਿ ਪੈਸੇ ਨਾਲ ਹੀ ਸਭ ਪੁੱਛਦੇ ਨੇ, ਪਰ ਬਾਪੂ ਜੀ, ਮੈਂ ਆਪਣੇ ਮਾਂ-ਬਾਪ ਦੀ ਪੁੱਛ-ਗਿੱਛ ਕਰਨ ਤੋਂ ਅਸਮਰੱਥ ਹਾਂ। ਤੁਸੀਂ ਕਹਿੰਦੇ ਸੀ ਕਿ ਪੈਸੇ ਨਾਲ ਸਾਰੇ ਕੰਮ ਹੋ ਸਕਦੇ ਨੇ, ਪਰ ਬਾਪੂ ਜੀ, ਤੁਸੀਂ ਆਪਣੇ ਪੋਤੇ-ਪੋਤੀਆਂ ਨੂੰ ਨਹੀਂ ਖਰੀਦ ਸਕਦੇ। ਤੁਸੀਂ ਉਹਨਾਂ ਨੂੰ ਗੋਦ ਵਿੱਚ ਉਠਾ ਕੇ ਖਿਡਾਉਣ ਦਾ ਆਨੰਦ ਪੈਸੇ ਨਾਲ ਨਹੀਂ ਮਾਣ ਸਕਦੇ। ਮਾਂ ਵੀ ਮੈਨੂੰ ਦੁੱਧ ਪਿਲਾਉਂਦੇ ਇਹੀ ਕਹਿੰਦੀ ਕਿ ਮੇਰਾ ਰਾਜਾ ਪੁੱਤ ਬਹੁਤ ਵੱਡਾ ਆਦਮੀ ਬਣੇਗਾ, ਗੱਡੀ, ਬੰਗਲਾ, ਕਾਰ ਹੋਵੇਗੀ, ਹਵਾ ਵਿੱਚ ਉੱਡੇਗਾ।
ਮੈਨੂੰ ਬਾਹਰ ਭੇਜਣ ਲਈ ਕਈ ਅਰਦਾਸਾਂ ਕਰਵਾਈਆਂ ਸੀ। ਬਾਪੂ ਜੀ, ਮੈਂ ਤੁਹਾਨੂੰ ਸਿਰਫ ਇੰਨਾ ਪੁੱਛਣਾ ਚਾਹੁੰਦਾ ਹਾਂ ਕਿ ਮੈਂ ਤੁਹਾਡੀ ਸੇਵਾ ਨਹੀਂ ਕਰ ਪਾ ਰਿਹਾ, ਤੁਹਾਡੀ ਬਿਮਾਰੀ 'ਚ ਦਵਾਈ ਦੇਣ ਲਈ ਨਹੀਂ ਆ ਰਿਹਾ, ਮੈਂ ਚਾਹ ਕੇ ਵੀ ਪੁੱਤ ਹੋਣ ਦਾ ਫਰਜ਼ ਨਹੀਂ ਨਿਭਾ ਪਾ ਰਿਹਾ। ਮੈਂ ਹਜ਼ਾਰਾਂ ਕਿਲੋਮੀਟਰ ਦੂਰ ਬੰਗਲੇ 'ਚ ਤੇ ਤੁਸੀਂ ਪਿੰਡ 'ਚ ਉਸੇ ਪੁਰਾਣੇ ਘਰ 'ਚ। ਕੀ ਇਸ ਦਾ ਸਾਰਾ ਦੋਸ਼ ਮੇਰਾ ਹੈ? ਤੁਹਾਡਾ ਪੁੱਤਰ। ਅੱਜ ਅਸੀਂ ਪੰਜਾਬ ਵਿੱਚ ਦੇਖੀਏ ਤਾਂ ਹਰ ਘਰ ਵਿੱਚ ਸਿਰਫ ਇਹੀ ਦੌੜ ਲੱਗੀ ਹੈ ਕਿ ਬਾਹਰ ਭੇਜਣਾ ਮੁੰਡੇ ਨੂੰ, ਬਾਹਰ ਭੇਜਣਾ। ਇਹ ਕਈ ਘਰਾਂ ਵਿੱਚ ਤਾਂ ਇਕੱਲੇ ਇਕੱਲੇ ਪੁੱਤ ਨੇ ਤੇ ਉਹ ਵੀ ਬਾਹਰ ਜਾਣ ਦੀ ਦੌੜ ਵਿੱਚ ਲੱਗੇ ਹੋਏ ਨੇ ਤੇ ਪਿੱਛੇ ਮਾਂ-ਬਾਪ ਇਕੱਲੇ ਰਹਿ ਜਾਂਦੇ ਨੇ। ਮਾਂ-ਪਿਓ ਜਦੋਂ ਤੱਕ ਸਰੀਰ ਤੋਂ ਚੰਗੇ ਹੁੰਦੇ ਨੇ, ਪੁੱਤ ਦੀ ਤਰੱਕੀ ਦੇਖ ਕੇ ਖੁਸ਼ ਹੁੰਦੇ ਨੇ, ਇਕੱਲੇ ਰਹਿ ਕੇ ਵੀ ਉਹਨਾਂ ਨੂੰ ਚੰਗਾ ਲੱਗਦਾ ਤੇ ਖੁਸ਼ ਹੁੰਦੇ ਨੇ। ਚਲੋ ਪੁੱਤ ਤਾਂ ਕਮਾਈ ਕਰ ਰਿਹਾ ਏ ਤੇ ਆਪਣੀ ਜਗ੍ਹਾ ਤੇ ਖੁਸ਼ ਹੈ, ਪਰ ਜਦੋਂ ਉਹੀ ਮਾਂ-ਪਿਓ ਸਰੀਰ ਤੋਂ ਲਾਚਾਰ ਹੋ ਜਾਂਦੇ ਨੇ ਤੇ ਉਧਰ ਨੂੰਹ ਪੁੱਤ ਆਪਣੀ ਜ਼ਿੰਦਗੀ ਸਵਾਰਨ 'ਚ ਲੱਗੇ ਹੁੰਦੇ ਨੇ, ਆਪਣਾ ਭਵਿੱਖ ਸੁਰੱਖਿਅਤ ਕਰਨ 'ਚ ਲੱਗੇ ਹੁੰਦੇ ਨੇ, ਮਾਂ-ਪਿਓ ਲਈ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਤੇ ਫਿਰ ਮਾਂ-ਪਿਓ ਦੀ ਸੋਚ ਬਦਲ ਜਾਂਦੀ ਹੈ ਤੇ ਦੁਖੀ ਹੋ ਜਾਂਦੇ ਨੇ। ਹੁਣ ਇਹ ਫੈਸਲਾ ਹਰ ਮਾਂ-ਬਾਪ ਨੂੰਹ ਪੁੱਤ ਨੂੰ ਕਰਨਾ ਪਵੇਗਾ ਕਿ ਆਪਣੇ ਪੇਟ ਕੱਟ-ਕੱਟ ਕੇ, ਦੁਨੀਆ ਦੀ ਹਰ ਦੁੱਖ ਤਕਲੀਫ ਸਹਿ ਕੇ, ਆਪਣਾ ਸਭ ਕੁਝ ਵੇਚ ਕੇ ਮਾਂ-ਪਿਓ ਬੱਚਿਆਂ ਦੇ ਸੁੰਦਰ ਭਵਿੱਖ ਦੇ ਸੁਪਨੇ ਕੀ ਇਸੇ ਦਿਨ ਲਈ ਦੇਖਦੇ ਨੇ? ਕੀ ਅਸਲੀਅਤ ਵਿੱਚ ਅਸੀਂ ਕੋਈ ਗਲਤੀ ਤਾਂ ਨਹੀਂ ਕਰ ਰਹੇ?
ਹਾਂਜੀ ਦੋਸਤੋ, ਤੁਸੀਂ ਇਹ ਸਟੋਰੀ ਸੁਣੀ ਤੇ ਇਸ ਸਟੋਰੀ ਨੂੰ ਸੁਣਨ ਤੋਂ ਬਾਅਦ ਇੱਕ ਵਾਰ ਸੋਚਣਾ ਜ਼ਰੂਰ ਕਿ ਕਿਤੇ ਅਸੀਂ ਕੁਝ ਗਲਤ ਤਾਂ ਨਹੀਂ ਕਰ ਰਹੇ। ਆਪਣੇ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ ਤੇ ਵੱਡਾ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਣੇ ਤੋਂ ਦੂਰ ਭੇਜ ਦਿੰਦੇ ਹਾਂ। ਕਈ ਘਰਾਂ ਦੇ ਵਿੱਚ ਤਾਂ ਇਹ ਦੇਖਿਆ ਜਾਂਦਾ ਹੈ ਕਿ ਇੱਕ ਪੁੱਤ ਹੁੰਦਾ ਹੈ, ਉਸ ਨੂੰ ਹੀ ਕਨੇਡਾ, ਆਸਟ੍ਰੇਲੀਆ ਜਾਂ ਹੋਰ ਕੰਟਰੀ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਜਦੋਂ ਉਹ ਬੱਚੇ ਚਲੇ ਜਾਂਦੇ ਨੇ ਤਾਂ ਪਿੱਛੇ ਮਾਤਾ ਪਿਤਾ ਇਕੱਲੇ ਰਹਿ ਜਾਂਦੇ ਨੇ, ਉਹਨਾਂ ਦੇ ਬੁਢਾਪੇ ਦਾ ਕੋਈ ਵੀ ਸਹਾਰਾ ਨਹੀਂ ਹੁੰਦਾ। ਕੀ ਅਸੀਂ ਇਹ ਗਲਤ ਤਾਂ ਨਹੀਂ ਕਰ ਰਹੇ? ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਸਾਨੂੰ ਇਹ ਸੋਚਣਾ ਪਵੇਗਾ ਕਿ ਅਸੀਂ ਇੱਥੇ ਰਹਿ ਕੇ ਵੀ ਕਮਾਈ ਕਰ ਸਕਦੇ ਹਾਂ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਵੀ ਬਹੁਤ ਜ਼ਰੂਰੀ ਆ। ਇਹ ਜ਼ਰੂਰ ਸੋਚਣਾ। ਇਸ ਸਟੋਰੀ ਨੂੰ ਸੁਣਨ ਤੋਂ ਬਾਅਦ ਇੱਕ ਕੁਐਸਚਨ ਜੋ ਹੈ ਤੁਹਾਡੇ ਅੱਗੇ ਪੇਸ਼ ਹੋਇਆ, ਤੁਸੀਂ ਇੱਕ ਵਾਰ ਸੋਚਣਾ ਜ਼ਰੂਰ ਕਿ ਆਪਣੇ ਬੱਚਿਆਂ ਨੂੰ ਕਨੇਡਾ ਭੇਜ ਕੇ ਅਸੀਂ ਕੋਈ ਗਲਤੀ ਤਾਂ ਨਹੀਂ ਕਰ ਰਹੇ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।